ਹਾਂਜੀ।
ਉਹ ਪੂਰੀਆਂ ਗੱਲਾਂ ਕਰਦਾ ਪਿਆ। ਸੁਣ ਲਓ ਇੱਕ ਵਾਰ ਗਾਇਸ, ਸੁਣ ਲਓ ਕੀ ਕਹਿੰਦਾ ਆ।
ਠੀਕ ਹੈ, ਲੱਗ ਗਿਆ ਪਤਾ ਕਹਿੰਦੇ। ਵੀਡੀਓ ਬਣਾਉਣ ਦੇ ਜਾਂਦੇ, ਇਸ ਕਰਕੇ ਅਸੀਂ ਉੱਥੇ ਬਹੁਤੀ ਵੀਡੀਓ ਨਹੀਂ ਬਣਾਈ ਹੈਗੀ।
ਦਿੱਤਾ ਆ ਖਾਸ ਕਰਕੇ ਨਹੀਂ ਵੀ ਮੇਨ
ਇੱਥੇ ਅਸੀਂ ਘਰ ਆਣ ਕੇ ਤੁਹਾਨੂੰ ਦੱਸਣੀ ਹੈ ਜੋ ਅਸੀਂ ਵੇਖ ਕੇ ਆਏ ਹਾਂ।
ਸਾਹਿਬ ਇਦਾਂ ਨਾ ਕਿ ਹੁਣ ਸਾਰੇ ਗੇਟ ਬੰਦ ਕਰਕੇ ਉਹਨਾਂ ਨੇ ਇਹ ਮੇਨ ਗੇਟ ਡੋਰ ਹੀ ਖੋਲਿਆ, ਉਹ ਵੀ ਛੋਟਾ ਜਿਹਾ, ਜਿੱਥੋਂ ਦੀ ਸਿਰਫ ਸੰਗਤ ਅੰਦਰ ਆ ਜਾ ਸਕਦੀ ਹੈ। ਅੱਗੇ ਸਾਧਨ ਸੁਧਨ ਚੱਲ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਅੱਜ ਸੰਤ ਬਾਬਾ ਰੋਸ਼ਨ ਸਿੰਘ ਦੇ ਅੰਤਿਮ ਅਰਦਾਸ ਤੇ ਜਿਹੜੇ ਅੱਜ ਅਖੰਡ ਪਾਠ ਸਾਹਿਬ ਪਰ ਪ੍ਰਾਰੰਭ ਹੋ ਗਏ ਹਨ, ਤੇ ਸੰਗਤ ਮੈਂ ਕਿਹਾ ਪਰਿਵਾਰ ਨੂੰ ਮੱਥਾ ਟੇਕ ਆਈਏ ਜਾ ਕੇ। ਹੁਣ ਪਰਿਵਾਰ ਨੂੰ ਚੱਲੇ ਹਾਂ। ਸੁਖਵੀਰ ਤੇ ਅਜੇ ਆਇਆ ਨਹੀਂ, ਉਹ ਤੇ ਗਿਆ ਛੁੱਟੀਆਂ ਕੱਟਣ। ਸ਼ਨੀਵਾਰ ਆਏਗਾ ਸ਼ਾਮ ਨੂੰ, ਸ਼ਨੀਵਾਰ ਲੈ ਕੇ ਆਉਣਾ ਜਾ ਕੇ। ਬਾਕੀ ਤੁਹਾਨੂੰ ਜਾ ਕੇ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ।
ਆਹ ਆਣ ਤਾਂ ਨਹੀਂ ਕਰਨਾ ਸਾਡਾ ਵਿਹੜੇ ਵਿੱਚ ਨਿਕਲਣ ਨਾ ਲੱਗੇ ਮਾਮਿਆਂ ਨੂੰ।
ਆਣ ਕਾਹਦਾ ਲੱਗਣਾ ਜੀ। ਸਿਕਿਉਰਿਟੀ ਪੂਰੀ ਲੱਗ ਗਈ ਹੈ ਜੀ ਅੱਜ ਹੀ।
ਆ ਇੱਥੇ ਲੱਗ
ਸਿਕਿਉਰਿਟੀ ਬੱਸ ਭਰ ਕੇ ਆ ਗਈ ਪੁਲਿਸ ਵਾਲੀ, ਸਿਕਿਉਰਿਟੀ ਪੂਰੀ ਲੱਗੀ ਹੈ। ਵੱਡਾ ਗੇਟ ਹੰਗਾਮਾ ਜਿਹੜਾ ਤੁਹਾਨੂੰ ਮੈਂ ਵੀਡੀਓ ਪਾਈ ਸੀ, ਤੁਸੀਂ ਪਹਿਲਾਂ ਚੈੱਕ ਕੀਤੀ ਹੈ, ਜੋ ਉਹਦੇ ਕਰਕੇ ਸਿਕਿਉਰਿਟੀ ਜ਼ਿਆਦਾ ਮੰਗਾਣੀ ਪਈ, ਨਹੀਂ ਤੇ ਇੰਨੀ ਲੋੜ ਹੈ ਨਹੀਂ ਸੀ ਐਸੇ, ਤਾਂ ਕਰਕੇ ਪੁਲਿਸ ਬੱਸ ਭਰ ਕੇ ਲੱਗੀ।
ਹੰਗਾਮੇ ਦਾ ਕਰਕੇ ਹੋਈ ਆ ਜਿਹੜੀ ਜੋ
ਮੇਨ ਗੇਟ ਬੰਦ ਕਰਤਾ, ਮੇਨ ਗੇਟ ਰਾਹੀਂ ਐਂਟਰੀ ਨਹੀਂ ਹੋ ਰਹੀ, ਇਸ ਕਰਕੇ
ਉੱਧਰ ਵੀ ਮੇਨ ਗੇਟ ਬੰਦ ਆ, ਸਿਰਫ ਛੋਟਾ ਜਿਹਾ।
ਗੇਟ ਇੱਧਰੋਂ ਵੀ ਬੰਦ ਕੀਤਾ ਗਿਆ। ਹੁਣ ਛੋਟੇ ਗੇਟ ਰਾਹੀਂ ਐਂਟਰੀ ਹੋਏਗੀ। ਅਸੀਂ ਗੱਡੀ ਹੁਣ ਇੱਥੇ ਲਾ ਕੇ ਮੱਥਾ ਟੇਕਣ ਜਾਵਾਂਗੇ।
ਦੂਸਰੇ ਗੇਟ ਵੱਲ ਦੀ ਅੱਜ ਆਪਾਂ ਆਏ ਆ। ਅਸੀਂ ਕਿਹਾ ਪਹਿਲਾਂ ਉੱਪਰ ਮੱਥਾ ਟੇਕ ਲਈਏ, ਫਿਰ ਥੱਲੇ ਚੱਲਦੇ ਆ।
ਬਾਬਾ ਮਾਝਾ ਸਿੰਘ ਤਪ ਸਥਾਨ ਤੇ ਚਾਰ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਹਨ।
The next day.
ਹਾਂ ਹਰਪ੍ਰੀਤ, ਗੁਰਦੁਆਰੇ ਗਏ ਸੀ, ਕਿੱਦਾਂ? ਬਹੁਤ ਜ਼ਿਆਦਾ ਹੋ ਗਿਆ ਨਾ ਹੁਣ ਤੇ ਜਿੱਦਾਂ।
ਖਲਾਰਾ ਪੈ ਗਿਆ ਹੋਇਆ ਵਾ।
ਸਖਤਾਈ।
ਗੁਰਦੁਆਰਾ ਸਾਹਿਬ ਇਦਾਂ ਨਾ ਕਿ ਹੁਣ ਸਾਰੇ ਗੇਟ ਬੰਦ ਕਰਕੇ ਉਹਨਾਂ ਨੇ ਇਹ ਮੇਨ ਗੇਟ ਡੋਰ ਹੀ ਖੋਲਿਆ, ਉਹ ਵੀ ਛੋਟਾ ਜਿਹਾ, ਜਿੱਥੋਂ ਦੀ ਸਿਰਫ ਸੰਗਤ ਅੰਦਰ ਆ ਜਾ ਸਕਦੀ ਹੈ। ਅੱਗੇ ਸਾਧਨ ਸੁਧਨ ਚੱਲ ਜਾਂਦੇ ਸੀਗੇ ਵੀ ਚਲੋ ਗੱਡੀਆਂ ਮੋਟਰਸਾਈਕਲ ਅੰਦਰ, ਹੁਣ ਉਹਨਾਂ ਨੇ ਬਿਲਕੁਲ ਹੀ ਬੰਦ ਕਰਤਾ, ਰਸ਼ ਸਿਕਿਉਰਿਟੀ ਬਹੁਤ ਜ਼ਿਆਦਾ ਹੋ ਗਈ ਹੈ ਗਾਇਸ, ਬਹੁਤ ਜ਼ਿਆਦਾ ਸਿਕਿਉਰਿਟੀ ਹੋ ਗਈ ਆ। ਤੇ ਵੀ ਇਸ ਲਈ ਹੋਈ ਆ ਕਿ ਚਲੋ ਕੋਈ ਨਾ ਖਰਾਬੀ ਨਾ ਹੋਵੇ, ਕਿ ਮਤਲਬ ਰੌਲਾ ਰੱਪਾ ਨਾ ਕੋਈ ਪਾਵੇ। ਤੇ ਜਿੱਥੇ ਜ਼ਿਆਦਾ ਇਕੱਠ ਹੋਏਗਾ ਉੱਥੇ ਰੌਲਾ ਰੱਪਾ ਵੀ ਹੋਏਗਾ। ਜੇ ਹਿਸਾਬ ਨਾਲ ਹੁਣ ਵਿਵਾਦ ਚੱਲਣ ਡਿਆ ਹੈ, ਉਸ ਹਿਸਾਬ ਨਾਲ ਇਹੀ ਲੱਗਦਾ ਆ ਕਿ ਵੀ ਸਿਕਿਉਰਿਟੀ ਹੋਣੀ ਜ਼ਰੂਰੀ ਆ। ਤੇ ਬਾਕੀ ਸੰਗਤ ਨੂੰ ਵੀ ਬਹੁਤ ਦਿੱਕਤ ਆ।
ਉਹ ਵੀ ਸਹੀ ਆ ਆਪਣੀ ਥਾਂ ਤੇ।
ਸੰਗਤ ਵੈਸੇ ਡਰ ਗਈ ਹੁਣ, ਕਾਫੀ ਸੰਗਤ ਘਟ ਗਈ, ਜਿਨ੍ਹਾਂ ਨੇ ਜਿੱਥੇ ਇੰਨਾ ਆਉਣਾ ਸੀਗਾ ਸੰਗਤ, ਉਹ ਆਈ ਨਹੀਂ, ਪਹੁੰਚ ਨਹੀਂ ਸਕੀ।
ਉਹ ਵੀ ਸਹੀ ਆ।
ਬਾਕੀ ਦੇਖੋ ਅੱਜ ਤਾਂ ਸੈਕਿੰਡ ਡੇ ਆ।
ਵੈਸੇ ਸੰਗਤ ਹੁਣ ਵੀ ਹੈਗੀ ਸੀ, ਅਸੀਂ ਉੱਥੋਂ ਆਏ ਆ, ਸੰਗਤ ਤੇ ਕਾਫੀ ਹੀ ਹੁਣ ਵੀ ਹੈ ਨਾ ਉੱਦਾਂ।
ਉੱਥੇ ਅਲਾਉਡ ਨਹੀਂ ਹੈਗਾ ਗਾਇਜ਼ ਵੀਡੀਓ ਬਣਾਉਣਾ ਹੁਣ ਬਿਲਕੁਲ, ਉਹਨਾਂ ਨੇ ਬੰਦ ਕਰ ਦਿੱਤਾ ਆ, ਖਾਸ ਕਰਕੇ ਨਹੀਂ ਵੀ ਇੰਨੇ ਨਾ।
ਬਹੁਤਾ ਨਹੀਂ ਆਹੋ ਵੀਡੀਓ ਬਣਾਉਣ ਦੇਣ ਦੇ, ਇਸ ਕਰਕੇ ਅਸੀਂ ਉੱਥੇ ਬਹੁਤੀ ਵੀਡੀਓ ਨਹੀਂ ਬਣਾਈ ਹੈਗੀ। ਇੱਥੇ ਅਸੀਂ ਘਰ ਆਣ ਕੇ ਤੁਹਾਨੂੰ ਦੱਸਣੀ ਆ ਜੋ ਅਸੀਂ ਵੇਖ ਕੇ ਆਏ ਆ। ਸਿਕਿਉਰਿਟੀ ਕਾਫੀ ਹੋ ਗਈ ਉੱਥੇ, ਮਤਲਬ ਪੁਲਿਸ ਹਰ ਪਾਸੇ ਪੁਲਿਸ ਹੈ, ਮੇਨ ਇੱਕੋ ਗੇਟ ਰਾਹੀਂ, ਉਹ ਵੀ ਕੋਈ ਸਾਧਨ ਨਹੀਂ ਜਾਣ ਦਿੰਦੇ।
ਹਾਂ, ਨਹੀਂ ਤਾਂ ਚਾਰ ਪੰਜ ਦਰਵਾਜ਼ੇ ਆ, ਚਾਰ ਪੰਜ ਹੀ ਬੰਦ ਕੀਤੇ ਆ।
ਹਾਂ, ਸਾਧਨ ਨਹੀਂ ਕੋਈ ਜਾਣ ਦੇਣ ਦੇ, ਸਿਕਿਉਰਿਟੀ ਪੂਰੀ ਲੱਗੀ ਪੁਲਿਸ ਵਾਲਿਆਂ ਦੀ। ਬਾਕੀ ਕੱਲ੍ਹ ਦੇਖੋ ਕੱਲ੍ਹ ਦਾ ਕੀ ਮਾਹੌਲ ਹੋਏਗਾ।
ਗਾਇਜ਼ ਅੱਜ ਦੂਜਾ ਦਿਨ ਸੀਗਾ ਅਖੰਡ ਪਾਠ ਸਾਹਿਬ ਰੱਖੇ ਨੂੰ, ਤੇ ਕੱਲ ਭੋਗ ਪੈਣੇ ਆ ਸੰਤਾਂ ਦੇ
ਅੱਜ ਦੂਜਾ ਦਿਨ ਹੀ ਅੰਤਿਮ ਅਰਦਾਸ, ਸਵੇਰੇ ਭੋਗ ਪੈਣਗੇ।
ਪਾਠ ਦੇ, ਅੰਤਿਮ ਅਰਦਾਸ ਕੱਲ। ਤੇ ਬਾਕੀ ਕੋਈ ਨਹੀਂ, ਸੰਗਤ ਪਹੁੰਚੇ ਜਿੰਨੀ ਵੀ ਆ ਸਕਦੀ ਜ਼ਰੂਰ ਆਵੇ, ਕਿਉਂਕਿ ਗੁਰੂ ਘਰ ਵਿੱਚ ਜਿੰਨੇ ਆਪਾਂ ਸ਼ਰਧਾ ਦੇ ਕਹਿੰਦੇ ਹੁੰਦੇ ਆ ਫੁੱਲ ਭੇਂਟ ਕਰਾਂਗੇ ਮਹਾਰਾਜ ਜੀ ਨੂੰ, ਉਨੇ ਹੀ ਵਧੀਆ ਵਾ, ਕਿਉਂਕਿ ਮਹਾਰਾਜ ਜੀ ਨੇ ਪਿਆਰ ਬਹੁਤ ਕੀਤਾ, ਸਾਰੀ ਸੰਗਤ ਨੂੰ ਹੀ ਪਿਆਰ ਕਰਦੇ ਰਹੇ ਆ ਮਹਾਰਾਜ ਜੀ ਨੇ। ਮਾੜਾ ਚੰਗਾ ਕਦੀ ਨਹੀਂ ਕਿਸੇ ਨੂੰ ਕੁਛ ਹਨਾ, ਹੱਸਦੇ ਰਹਿਣਾ ਵਧੀਆ, ਮਤਲਬ ਹਮੇਸ਼ਾ ਬਾਣੀ ਨਾਲ ਹੀ ਜੋੜਿਆ ਉਹਨਾਂ ਨੇ। ਹੋਰ ਔਲ ਫਜ਼ੂਲ ਵੀ ਲੋਕੀ ਗੱਲਾਂ ਕਰਦੇ ਆ, ਜਿੱਦਾਂ ਕੋਈ ਡੇਰੇ ਕਹਿੰਦੇ ਇਦਾਂ ਹੁੰਦਾ ਉਦਾਂ, ਪਰ ਇਹ ਇੱਥੇ ਇਦਾਂ ਨਹੀਂ ਸੀਗਾ। ਇੱਥੇ ਕੋਈ ਪੁੱਛਣਾ ਨਹੀਂ, ਕੋਈ ਕੁਛ ਨਹੀਂ ਇਦਾਂ, ਮਤਲਬ ਕੋਈ ਵਚਨ ਨਹੀਂ ਕਰਨੇ, ਉਹਨੇ ਸਿਰਫ ਇਹੀ ਕਹਿਣਾ ਕਿ ਰੱਬ ਦਾ ਨਾਮ ਜਪੋ।
ਨਾਮ ਹੀ ਜਪਾਉਂਦੇ ਸੀ ਸਾਰਿਆਂ ਨੂੰ।
ਸੰਗਤ ਨੂੰ ਗੁਰੂ ਨਾਲ ਹੀ ਜੋੜਨਾ, ਉਹਨਾਂ ਨੇ ਕਹਿਣਾ ਨਾਮ ਜਪੋ, ਸਭ ਕੁਛ ਨਾਮ ਵਿੱਚ ਆ।
ਜਿੱਦਾਂ ਅੱਜ ਸੰਗਰਾਂਦ ਦਾ ਦਿਹਾੜਾ ਹੈ ਨਾ, ਤੇ ਮੈਨੂੰ ਇੱਕ ਦੱਸਿਆ ਬੀਬੀ ਨੇ, ਕਹਿੰਦੇ ਕਿ ਇੱਦਾਂ ਮਹਾਰਾਜ ਕੋਲ ਅਸੀਂ ਗਏ ਜਦੋਂ ਸੰਗਰਾਂਦ ਵਾਲੇ ਦਿਨ, ਤੇ ਉਹ ਪਹਿਲਾਂ ਪੁੱਛਣ ਲੱਗ ਗਏ ਕਿ ਤੁਸੀਂ ਪਹਿਲਾਂ ਆਪਣੇ ਲੋਕਲ ਗੁਰਦੁਆਰੇ ਹੋ ਕੇ ਆਏ ਹੋ, ਪਿੰਡ ਵਾਲੇ ਗੁਰਦੁਆਰੇ ਗਏ ਸੀ ਪਹਿਲਾਂ, ਕਹਿੰਦੇ ਉੱਧਰ ਮੱਥਾ ਟੇਕੋ ਜਾ ਕੇ, ਫੇਰ ਸੰਗਰਾਂਦ 'ਤੇ ਇੱਥੇ ਚੰਗੀ ਆਇਆ ਕਰੋ।
ਹੂੰ ਹੂੰ
ਤੇ
ਕਿ ਮਤਲਬ ਮਹਾਰਾਜ ਜੀ ਦਾ ਇਹ ਇੱਕ ਮੋਟਿਵ ਹੁੰਦਾ ਸੀਗਾ ਕਿ ਗੁਰੂ ਨਾਲ ਹੀ ਜੁੜੋ, ਪਹਿਲਾਂ ਆਪਣੇ ਗੁਰਦੁਆਰੇ ਮੱਥਾ ਟੇਕੋ ਜਿਹੜਾ ਤੁਹਾਡੇ ਪਿੰਡ ਦਾ ਗੁਰਦੁਆਰਾ ਵਾ, ਫਿਰ ਤੁਸੀਂ ਇੱਥੇ ਆਓ।
ਗੁਰੂ ਗ੍ਰੰਥ ਸਾਹਿਬ ਨਾਲ ਹੀ ਜੋੜਦੇ ਸੀ। ਹਾਂ, ਗੁਰਦੁਆਰਾ ਸਾਹਿਬ ਵੀ ਮੱਥਾ ਟਿਕਾਉਂਦੇ ਪਹਿਲਾਂ।
ਇਦਾਂ ਉਹ ਵਾਲੇ ਕਹਿੰਦੇ ਹੁੰਦੇ ਨਾ ਦੇਹਧਾਰੀ ਗੁਰੂ ਦੇ, ਪਰ ਨਹੀਂ, ਇਹ ਇਦਾਂ ਦੇ ਨਹੀਂ ਸੀਗੇ, ਇਹ ਰੱਬੀ ਰੂਪ ਹੀ ਸੀ ਮਹਾਰਾਜ ਜੀ ਆਏ ਜਿਹੜੇ। ਤੇ ਬਾਕੀ ਸੰਗਤ ਜ਼ਰੂਰ ਜਾਵੇ ਕੱਲ ਦਾ ਚਲੋ ਲਾਸਟ ਦਿਨ ਵਾ, ਅੰਤਿਮ ਅਰਦਾਸ ਆ ਮਹਾਰਾਜ ਜੀ ਦੀ, ਤੇ ਸਾਰੇ ਜ਼ਰੂਰ ਪਹੁੰਚਣ ਉੱਥੇ ਗੁਰਦੁਆਰਾ ਸਾਹਿਬ।
ਅਸੀਂ ਰਾਜਵੀਰ ਕੁਝ ਕਹਿੰਦੇ, ਇਹਦੀ ਵੀ ਸੁਣ ਲਓ।
ਸਤਿ ਸ਼੍ਰੀ ਅਕਾਲ ਕਰ ਦੋ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੱਸੋ ਰਾਜਵੀਰ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਠੀਕ।
ਗਾਇਸ, ਰਾਜਵੀਰ ਹੁਣ ਬੈਠਣ ਲੱਗ ਪਿਆ ਆ, ਦੇਖੋ ਤੁਹਾਡੇ ਸਾਹਮਣੇ ਆ। ਥੋੜਾ ਜਿਹਾ ਡਰ ਵੀ ਲੱਗਦਾ ਕਿਉਂਕਿ ਅੱਜ ਵਿਚਾਰੇ ਨੇ ਨਾ
ਇਹ ਨਾ ਡਿੱਗ ਗਿਆ ਇੱਥੋਂ। ਮੈਂ ਨਾ ਇਹਨੂੰ ਇੱਥੇ ਹੀ ਲੰਮੇ ਪਾਇਆ ਬੈੱਡ ਤੇ। ਇਹਨੂੰ ਲੰਮੇ ਪਾ ਕੇ ਤੇ ਮੈਂ ਨਾਲ ਦੇ ਕਮਰੇ 'ਚ ਗਿਆ ਹੀ ਆ ਤੇ ਆਣ ਕੇ ਨਾ ਰੋਣ ਦੀ ਆਵਾਜ਼, ਮੈਂ ਕਿਹਾ ਰਾਜਵੀਰ ਦਿਖਣ ਨਹੀਂ ਡਿਆ, ਰਾਜਵੀਰ ਬੈੱਡ ਤੇ ਹੈ ਹੀ ਨਹੀਂ। ਮੈਂ ਇਹ ਦੇਖਿਆ ਤੇ ਇੱਧਰ ਆ ਜਿੱਥੇ ਜੁੱਤੀ ਪਈ ਹੈ ਮੇਰੀ ਨਾ, ਇੱਥੇ ਡਿੱਗਾ ਹੈ ਨਾ, ਪਿੱਛੇ ਨੂੰ ਡਿੱਗ ਗਿਆ। ਫਿਰ ਉਹਦਾ ਥੋੜਾ ਜਿਹਾ ਰੋਇਆ, ਫਿਰ ਬਾਅਦ ਚ ਚੁੱਪ ਹੋ ਗਿਆ।
ਦੇਖੋ, ਆਪੇ ਬੈਠ ਜਾਂਦਾ।
ਹੁਣ ਏਦਾਂ ਬੈਠਣ ਲੱਗ ਗਿਆ।
ਮਤਲਬ ਜ਼ਿਆਦਾ ਦੇਰ ਨਹੀਂ ਬੈਠ ਸਕਦਾ, ਬਹਿ ਜਾਂਦਾ। ਰਿਮੋਟ ਫੜਨ ਦੀ ਕੋਸ਼ਿਸ਼ ਕਰਦਾ ਪਿਆ।
ਰਿਮੋਟ ਬਣਾਉਣਾ ਹੈ? ਕੀ ਦੇਖਣਾ ਤੁਸੀਂ?
ਟੀਵੀ ਫਿਰ।
ਕੀ ਦੇਖਣਾ ਤੁਸੀਂ?
ਨਿੱਕਾ ਜਿਹਾ ਖਾਲਸਾ ਦੇਖਣਾ ਰਾਜਵੀਰ ਨੇ।
ਹਾਂ, ਰਾਜਵੀਰ ਨਿੱਕਾ ਜਿਹਾ ਖਾਲਸਾ ਬਹੁਤ ਦੇਖਦਾ ਹੈ।
ਅਨਾਹਦ ਕਿਡਸ।
ਅੱਛਾ, ਬੱਚਿਆਂ ਨੂੰ ਆਪਾਂ ਜੋੜ ਕੇ ਰੱਖਿਆ ਕਰੋ, ਜਿੱਦਾਂ ਕਿ ਆਪਾਂ ਹੋਰ ਵੀ ਕਾਰਟੂਨ ਨਹੀਂ ਲਾ ਕੇ ਦਿਆ ਕਰੋ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਕੇ ਰੱਖੋ।
ਆਪਾਂ ਰਾਜਵੀਰ ਨੂੰ ਇਹੀ ਲਾ ਕੇ ਦਿੰਦੇ ਹਾਂ, ਅਸੀਂ ਕਦੀ ਨਹੀਂ ਹੋਰ
ਹੁਣ ਤੋਂ ਹੀ ਜੇ ਆਪਾਂ ਇਹਨੂੰ ਜੋੜਾਂਗੇ ਨਾ ਤੇ ਬੱਚਾ ਆਪ ਹੀ ਇਸ ਪਾਸੇ ਜੁੜੇਗਾ। ਹਾਂਜੀ।
ਉਹ ਪੂਰੀਆਂ ਗੱਲਾਂ ਕਰਦਾ ਪਿਆ। ਸੁਣ ਲਓ ਗਾਇਸ, ਸੁਣ ਲਓ ਕੀ ਕਹਿੰਦਾ ਆ।
ਠੀਕ ਹੈ, ਲੱਗ ਗਿਆ ਪਤਾ ਕਹਿੰਦੇ। ਸਾਰਿਆਂ ਨੂੰ ਪਤਾ ਲੱਗ ਗਿਆ। ਅੱਛਾ।
ਗਾਇਸ, ਰਾਜਵੀਰ ਨੂੰ ਬਹੁਤ ਮਿਸ ਕਰਦਾ ਆ।
ਸੁਖਵੀਰ ਨੂੰ।
ਬੈਠ ਗਿਆ ਨਾ।
ਸੁਖਵੀਰ ਨੂੰ ਮਿਸ ਕਰਦਾ, ਰਾਜਵੀਰ ਨੂੰ ਮਿਸ ਕਰਦਾ।
ਹਾਂ, ਸੁਖਵੀਰ। ਗਾਇਸ, ਨਾਮ ਸੇਮ ਸੇਮ ਹੈ ਨਾ।
ਰਾਲੂ, ਰਾਲੂ, ਰਾਲੂ। ਰਾਲੂ। ਸੁਖਵੀਰ ਗਿਆ ਹੁਣ 4-5 ਦਿਨ ਹੋ ਚੱਲੇ ਨੇ।
ਕੱਲ ਜਾਵਾਂਗੇ ਗਾਇਸ ਉਹਨੂੰ।
ਕੱਲ ਇੱਥੋਂ ਭੋਗ ਤੋਂ ਬਾਅਦ ਅਸੀਂ ਫਿਰ ਸ਼ਾਮ ਨੂੰ ਬਣਾਇਆ ਉੱਧਰ ਜਲੰਧਰ ਜਾਣਾ। ਕਹਿੰਦਾ ਮੈਨੂੰ ਸ਼ਨੀਵਾਰ ਆਇਓ ਰਾਤ ਨੂੰ ਲੈਣ ਸ਼ਾਮੀਂ।
ਬਾਕੀ
ਤੇ ਕੱਲ ਰਾਤ ਉੱਧਰ ਰਹਿਣਾ। ਵਾਹਿਗੁਰੂ, ਵਾਹਿਗੁਰੂ ਕਰ ਦੋ।
ਕਰ ਦੋ ਵਾਹਿਗੁਰੂ, ਵਾਹਿਗੁਰੂ।
ਰਾਜਵੀਰ, ਵਾਹਿਗੁਰੂ ਕਰ ਦੋ। ਕਰ ਦੋ।
ਵਾਹਿਗੁਰੂ ਕਰੋ ਪਹਿਲਾਂ। ਕਰੋ ਵਾਹਿਗੁਰੂ, ਵਾਹਿਗੁਰੂ ਕਰ ਦੋ।
ਵਾਹਿਗੁਰੂ।
ਵਾਹਿਗੁਰੂ।
ਫੇਰ ਕਰੋ।
ਫੇਰ ਕਰੋ।
ਫੇਰ ਕਰ ਦੋ। ਇਹ ਨਾਲ ਬੋਲੇ ਸੋ ਨਿਹਾਲ ਕਹਿੰਦੇ ਹੋ। ਕਰ ਦੋ, ਕਰ ਦੋ ਵਾਹਿਗੁਰੂ। ਕਰ ਦੋ। ਹਾਂਜੀ। ਅੱਛਾ, ਲੱਗ ਗਿਆ ਪਤਾ। ਸਾਰਿਆਂ ਨੂੰ ਪਤਾ ਲੱਗ ਗਿਆ। ਸਾਰੇ ਕਹਿੰਦਿਆਂ ਨੂੰ ਪਤਾ ਲੱਗ ਗਿਆ ਰਾਜਵੀਰ ਕੀ ਕਹਿੰਦੇ ਆ। ਅੱਛਾ। ਠੀਕ ਹੈ, ਠੀਕ ਹੈ, ਲੱਗ ਗਿਆ ਪਤਾ। ਹੋਰ ਕੁਝ ਕਹਿਣਾ? ਓ ਬੱਲੇ।
ਵੈਰੀ ਗੁੱਡ, ਸ਼ਾਬਾਸ਼।
ਹੁਣ ਉਹ ਵੀ ਦੱਸਤਾ ਉਹਨੇ, ਦੁੱਧ ਪੀ ਕੇ ਡਕਾਰ ਮਾਰ ਲਿਆ ਕਰੋ। ਅੱਛਾ, ਸੁਣ ਗਿਆ ਸਾਰਿਆਂ ਨੂੰ, ਸੁਣ ਗਿਆ ਭਰਾ ਜੀ। ਅੱਛਾ, ਸੁਣਾ ਦਾਂਗੇ ਇਹ ਵੀ ਸੁਣਾ।
ਸੁਣ ਲਓ।
ਓਏ ਓਏ, ਬਸ ਭਰਾ। ਓ ਠੀਕ ਹੈ ਯਾਰ, ਠੀਕ ਹੈ, ਠੀਕ ਹੈ। ਓਕੇ ਜੀ, ਕਰ ਦੋ ਧੰਨਵਾਦ ਇੱਥੇ।
ਨਹੀਂ, ਬਾਅਦ ਵਿੱਚ ਕਰਦੇ ਆ, ਹਜੇ ਹੋਰ ਵਿੱਚ ਕੁਛ ਐਡ ਕਰ ਲਈਏ ਥੋੜਾ ਜਿਹਾ, ਕੋਈ 10-15 ਮਿੰਟ ਦਾ ਤਾਂ ਹੋ।